ਇਲਤਦੇ ਬਿਸ਼ੇ ਤੇ ਇੱਕ ਤੋਂ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇੋਰਟੀ ਜਿਹੜੀ ਹੈ ਹੈਲਥ ਐਜੂਕੇਸ਼ਨ ਇਨਫਰਾਸਟ੍ਰਕਚਰ ਤੇ ਰੋਜ਼ਗਾਰ ਜਿਹੜਾ ਜਿਹੜੀਆਂ ਟੌਪ 5 ਸਾਡੀਆਂ ਗਰੰਟੀਆਂ ਸੀ ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ ਉਹਦੇ ਵਿੱਚ ਅ ਇਨ ਸਾਲਾਂ ਚ ਅਸੀਂ 881 ਅ ਆਮਦਵੀ ਕਲੀਨਿਕ ਜਿਹੜੇ ਖੋਲੇ ਦੋ 200 ਹੋਰ ਜਾਂ 1000 ਹੋ ਜਣਾ ਉਹਨਾਂ ਦੇ ਵਿੱਚ ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ ਮੈਂ ਦੇਖਿਆ ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਓ 30% ਤੋਂ ਹੁਣ 100% ਤੱਕ ਹੋ ਗਈ ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ ਤੇ ਜਦ ਤੱਕ ਫੁੱਟਬਾਲ ਦੀ ਗੱਲ ਹੈ ਇਹ ਜਿਹੜੇ ਪ੍ਰਾਇਮਰੀ ਸੱਜੇ ਵਾਂ ਮਾਨੇ ਇਹਦੇ ਚ ਪਹਿਲਾਂ 34 ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਤਕਰਾਂ ਦੇ ਹੁਣ ਇਸ ਵਕਤ 1 ਕਰੋੜ 80 ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ ਚ ਆ ਕੇ ਚੈੱਕ ਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ ਤੇ ਕੁਛ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਸਿਹਤ ਬੀਮਾ ਕਹ ਲੋ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ ਯੂਨੀਵਰਸਲ ਸਿਹਤ ਬੀਮਾ ਵੀ ਉਹ ਅਸੀਂ ਸ਼ੁਰੂ ਕਰਾਂਗੇ ਤੇ ਇਹ ਯੋਜਨਾ ਜਿਹੜੀ ਹੈ ਇਥੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ ਇਹ ਕੱਲ ਤੋਂ ਸ਼ੁਰੂ ਹੋ ਜੂਗਾ ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜੂਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਵਾਂਗੇ ਜਾ ਕੇ ਉੱਥੇ ਮੈਡੀਕਲ ਕੈਂਪ ਲੱਗਣਗੇ ਲੋਕਿੰਗ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ ਚ ਤੇ ਲਗਭਗ ਇੰਨੀ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ 2-3 ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋ ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ ਤਾਂ ਕਿ ਹਰੇਕ ਬੰਦਾ ਜਿਹੜਾ ਹੈ ਉਹਦੇ ਤੱਕ ਇਹ ਰਿਸ਼ਤੇ ਨਿਕਰਉਣ ਵਾਸਤੇ ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ ਕੋਈ ਬਹੁਤ ਸਰਲ ਪ੍ਰਕਿਰਿਆ ਕੋਈ ਔਖਾ ਪ੍ਰੋਸੈਸ ਨਹੀਂ ਹੈਗਾ ਆਧਾਰ ਕਾਰਡ ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ ਤਾਕੀ ਹੋਰ ਕੋਈ ਡਾਕੂਮੈਂਟਰੀ ਲੋਡ ਨੀ ਪੈਣੀ ਤੇ 10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਅ ਰਜਿਸਟ੍ਰੇਸ਼ਨ ਸਾਰੇ ਯੂਨੀਵਰਸਿਟੀਆਂ ਦੀ ਕੰਪਲੀਟ ਹੋ ਜਾਊਗੀ ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਅੱਜ ਹਲਤ ਦੇ ਵਿਸ਼ੇ ਤੇ